ਤਾਂ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਪਹਿਲਾਂ ਲੋਕਾਂ ਨੂੰ ਮਹਿੰਗਾਈ ਦੇ ਕਰੜੇ ਝਟਕੇ ਲੱਗ ਰਹੇ ਨੇ। ਤਾਂ ਬਿਲਕੁਲ ਹਾਈਵੇ ਤੇ ਸਫ਼ਰ ਕਰਨਾ ਹੁਣ ਮਹਿੰਗਾ ਪੈ ਸਕਦਾ ਹੈ। ਬਿਲਕੁਲ ਨੈਸ਼ਨਲ ਹਾਈਵੇ ਤੇ ਸਥਿਤ ਲਾਡੋਵਾਲ ਟੋਲ ਪਲਾਜ਼ਾ ਤੇ ਇੱਕ ਵਾਰ ਫਿਰ ਵਾਹਨ ਚਾਲਕਾਂ ਨੂੰ ਟੋਲ ਦਰਾਂ 'ਚ ਵਾਧੇ ਦਾ ਸਾਹਮਣਾ ਕਰਨਾ ਪਵੇਗਾ। ਦਰਅਸਲ ਨੈਸ਼ਨਲ ਹਾਈਵੇ ਤੇ ਸਭ ਤੋਂ ਮਹਿੰਗੇ ਲਾਡੋਵਾਲ ਟੋਲ ਪਲਾਜ਼ਾ ਤੇ 2 ਜੂਨ ਦੀ ਅੱਧੀ ਰਾਤ ਨੂੰ ਟੋਲ ਰੇਟ ਵਧਾ ਦਿੱਤੇ ਗਏ ਨੇ, ਜਿੱਥੇ ਇੱਕ ਪਾਸੇ ਆਉਣ ਜਾਣ ਵਾਲੇ ਵਾਹਨਾਂ ਦੇ ਰੇਟਾਂ ਦੇ ਵਿੱਚ 5 ਤੋਂ 10% ਦਾ ਵਾਧਾ ਕੀਤਾ ਗਿਆ ਹੈ, ਉੱਥੇ ਲਾਡੋਵਾਲਾ ਟੋਲ ਪਲਾਜ਼ਾ ਤੋਂ ਫਿਲੌਰ ਤੱਕ ਹਰ ਰੋਜ਼ ਆਉਣ ਜਾਣ ਵਾਲਿਆਂ ਦੇ ਮਾਸਿਕ ਪਾਸ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। ਜੀ ਹਾਂ, ਨੈਸ਼ਨਲ ਹਾਈਵੇ ਅਥਾਰਟੀ ਦੇ ਨਿਯਮਾਂ ਅਨੁਸਾਰ ਟੋਲ ਦਰਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਤਾਂ ਜੀ ਹਾਂ, NHAI ਨੇ ਦਰਾਂ ਨੇ ਜਿਹੜੀਆਂ ਕੱਲ ਤੋਂ ਲਾਗੂ ਕੀਤੀਆਂ ਜਾਣਗੀਆਂ। ਜੀ ਹਾਂ, 3 ਜੂਨ ਤੋਂ ਟੋਲ ਟੈਕਸਾਂ ਦੇ ਵਿੱਚ ਹੁਣ ਵਾਧਾ ਨਜ਼ਰ ਆਵੇਗਾ। ਤਾਂ ਟੋਲ ਨੂੰ ਮਹਿੰਗਾ ਕਰ ਦਿੱਤਾ ਗਿਆ ਹੈ, ਲੋਕਾਂ ਨੂੰ ਹੁਣ ਸਫ਼ਰ ਕਰਨਾ ਜਿਹੜਾ ਉਹ ਵੀ ਮਹਿੰਗਾ ਪੈ ਸਕਦਾ ਹੈ। ਤਾਂ National Highway Authority of India ਨੇ ਦੇਸ਼ ਭਰ 'ਚ 5% ਵਾਧਾ ਕੀਤਾ। ਜੀ ਹਾਂ, ਸਫ਼ਰ ਹੈ ਜਿਹੜਾ ਸੜਕਾਂ ਤੇ ਸਫ਼ਰ ਪਹਿਲਾਂ ਹੀ ਮਹਿੰਗਾ ਸੀ ਤੇ ਹੁਣ ਨੈਸ਼ਨਲ ਅਥਾਰਟੀ ਆਫ ਇੰਡੀਆ ਨੇ ਇੱਕ ਵਾਰ ਫਿਰ ਤੋਂ ਲੋਕਾਂ ਦੀ ਜੇਬ ਤੇ ਸਿੱਧਾ ਅਸਰ ਪਾਇਆ ਹੈ। ਬਿਲਕੁਲ ਤੁਹਾਨੂੰ ਦੱਸ ਦਈਏ ਕਿ 3 ਤਰੀਕ ਤੋਂ ਯਾਨੀ ਕਿ 3 ਜੂਨ ਤੋਂ ਇਹ ਜਿਹੜੀਆਂ ਦਰਾਂ ਨੇ ਇੰਪਲੀਮੈਂਟ ਹੋਣਗੀਆਂ। ਇਸ ਤੋਂ ਇਲਾਵਾ ਡੇਲੀ ਪਾਸ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਹਿਲਾਂ ਡੇਲੀ ਆਉਣ ਜਾਣ ਵਾਲਿਆਂ ਨੇ ਜੋ ਪਾਸ ਬਣਾਇਆ ਹੋਇਆ ਸੀ ਉਸ ਦੀ ਕੀਮਤ 330 ਰੁਪਏ ਸੀ ਤੇ ਹੁਣ ਉਹ ਕੀਮਤ ਵੱਧ ਕੇ 340 ਰੁਪਏ ਹੋ ਜਾਏਗੀ। ਤਾਂ ਬਿਲਕੁਲ ਜਿੱਥੇ ਮੰਤਰੀਆਂ ਦੇ ਵੱਲੋਂ ਕਿਹਾ ਗਿਆ ਸੀ ਕਿ ਟੋਲ ਖਤਮ ਹੋਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਸੀ, ਪਰ ਉਹਨਾਂ ਦੇ ਵੱਲੋਂ ਹੀ ਇਹ ਜਿਹੜੇ ਰੇਟ ਵਧਾ ਦਿੱਤੇ ਗਏ ਨੇ। ਤਾਂ ਬਿਲਕੁਲ ਟਰਾਂਸਪੋਰਟੇਸ਼ਨ ਤੇ ਵੀ ਜਿੱਥੇ ਅਸਰ ਪਏਗਾ ਤੇ ਉੱਥੇ ਕਮਰਸ਼ੀਅਲ ਵਹੀਕਲ ਜੋ ਲੰਘਦੇ ਨੇ ਉਹਨਾਂ ਤੇ ਵੀ ਅਸਰ ਪਏਗਾ, ਜਿਸ ਦੇ ਕਾਰਨ ਓਵਰਆਲ ਮਹਿੰਗਾਈ ਹੈ ਜਿਹੜੀ ਉਹ ਵੀ ਵੱਧ ਸਕਦੀ ਹੈ। ਤਾਂ ਬਿਲਕੁਲ ਕਾਰ ਤੇ ਜੀਪ ਦੇ ਹੁਣ ਟੋਲ ਰੇਟ ਨੇ ਜਿਹੜੇ ਉਹ ਸੇਮ ਰਹਿਣਗੇ, ਯਾਨੀ ਕਿ 100 ਰੁਪਿਆ ਰਹਿਣਗੇ ਤੇ ਜਿਨ੍ਹਾਂ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ। ਜੀ ਹਾਂ, ਅਪ ਡਾਊਨ ਦੇ ਰੇਟ ਹੁਣ 100 ਰੁਪਏ ਹੀ ਰਹਿਣਗੇ। ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਲਾਈਟ ਕਮਰਸ਼ੀਅਲ ਵਹੀਕਲ ਦੀ, ਲਾਈਟ ਗੁੱਡਸ ਵਹੀਕਲ ਦੀ ਤੇ ਮਿਨੀ ਬੱਸ ਦੀ, ਉਹਨਾਂ ਦੇ ਹੁਣ ਟੋਲ ਰੇਟ ਵੱਧ ਕੇ 110 ਰੁਪਏ ਤੋਂ 165 ਰੁਪਏ ਕੀਤੇ ਜਾਣਗੇ। ਜੇ ਗੱਲ ਕੀਤੀ ਜਾਵੇ ਬੱਸਾਂ ਅਤੇ ਟਰੱਕਾਂ ਦੀ ਤਾਂ 225 ਤੋਂ ਵੱਧ ਕੇ ਹੁਣ 340 ਰੁਪਏ ਹੋ ਜਾਏਗਾ। ਤਾਂ ਬਿਲਕੁਲ ਦੋਨੋਂ ਪਾਸਿਆਂ ਦੇ ਟੋਲ ਰੇਟ ਜਿਹੜੇ ਵਧਾ ਦਿੱਤੇ ਗਏ ਨੇ। ਤੇ 3 ਐਕਸਿਸ ਕਮਰਸ਼ੀਅਲ ਵਹੀਕਲ ਦੀ ਗੱਲ ਕੀਤੀ ਜਾਵੇ ਤਾਂ 250 ਤੋਂ ਵੱਧ ਕੇ ਹੁਣ 370 ਰੁਪਏ ਜਿਹੜੇ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ। ਤੇ ਹੈਵੀ ਕੰਸਟਰਕਸ਼ਨ ਮਸ਼ੀਨਰੀ ਹੈ ਜਿਹੜੀ ਉਹ ਵੀ 355 ਪਹਿਲਾਂ ਜਿਨ੍ਹਾਂ ਦਾ ਟੋਲ ਰੇਟ ਸੀ ਤੇ ਹੁਣ ਵਧਾ ਕੇ 335 ਰੁਪਏ ਕਰ ਦਿੱਤਾ। ਤੇ ਜੀ ਹਾਂ, ਹੁਣ ਜੇ ਗੱਲ ਕੀਤੀ ਜਾਵੇ ਓਵਰਸਾਈਜ਼ਡ ਵਹੀਕਲ ਦੀ ਤਾਂ 435 ਤੋਂ ਵਧਾ ਕੇ 650 ਰੁਪਏ ਦਾ ਵਾਧਾ ਕੀਤਾ ਗਿਆ। ਤੇ ਇੱਕ ਵਾਰ ਲੋਕਾਂ ਦੀ ਜੇਬ ਤੇ ਸਿੱਧਾ ਸਿੱਧਾ ਅਸਰ ਪਏਗਾ ਕਿ ਕਿਸ ਤਰੀਕੇ ਦੇ ਨਾਲ ਟੋਲ ਪਲਾਜ਼ਾ ਦੇ ਜਿਹੜੇ ਰੇਟ ਨੇ ਉਹ ਵਾਧੇ ਨਜ਼ਰ ਆਏ ਨੇ। ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਪਹਿਲਾਂ ਲੋਕਾਂ ਨੂੰ ਮਹਿੰਗਾਈ ਦੇ ਕਰੜੇ ਜਿਹੜੇ ਝਟਕੇ ਲੱਗ ਰਹੇ ਨੇ। ਸੋ ਬਿਲਕੁਲ ਇੱਕ ਵਾਰ ਤੁਹਾਨੂੰ ਫਿਰ ਦੱਸ ਦਈਏ ਕਿ ਲਾਡੋਵਾਲ ਟੋਲ ਪਲਾਜ਼ਾ ਤੇ ਰੋਜ਼ਾਨਾ ਆਉਣ ਜਾਣ ਵਾਲੇ ਪਾਸ ਦੀ ਟੋਲ ਫੀਸ ਵੀ ਵਧਾ ਦਿੱਤੀ ਗਈ ਹੈ, ਜਿਸ ਕਾਰਨ ਜਿਹੜੇ ਲੋਕ ਪਹਿਲਾਂ ਰੋਜ਼ਾਨਾ ਆਉਣ ਜਾਣ ਲਈ 330 ਰੁਪਏ ਪ੍ਰਤੀ ਮਹੀਨਾ ਅਦਾ ਕਰਦੇ ਸੀ, ਹੁਣ 340 ਰੁਪਏ ਪ੍ਰਤੀ ਮਹੀਨਾ ਅਦਾ ਕਰਨੇ ਪੈਣਗੇ। ਤਾਂ ਬਿਲਕੁਲ ਇੱਕ ਵਾਰ ਸਿੱਧਾ ਸਿੱਧਾ ਲੋਕਾਂ ਦੀ ਜੇਬ ਤੇ ਜਿਹੜਾ ਸਿੱਧਾ ਅਸਰ ਪਿਆ ਹੈ। National Highway Authority of India ਨੇ ਟੋਲ ਪਲਾਜ਼ਾ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਜਿਹੜੀਆਂ ਦਰਾਂ ਨੇ ਕੱਲ ਤੋਂ ਯਾਨੀ ਕਿ 3 ਜੂਨ ਤੋਂ ਇੰਪਲੀਮੈਂਟ ਕੀਤੀਆਂ ਜਾਣਗੀਆਂ। ਤਾਂ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਮਹਿੰਗਾਈ ਦੇ ਕਰੜੇ ਝਟਕੇ ਲੱਗ ਰਹੇ ਸਨ। ਤਾਂ ਸਵੇਰੇ ਪਹਿਲਾਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਦੁੱਧ ਦੇ ਰੇਟਾਂ ਦੇ ਵਿੱਚ ਵੀ 2 ਰੁਪਏ ਪ੍ਰਤੀ ਲੀਟਰ ਵਾਧਾ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਟੋਲ ਰੇਟਾਂ ਦੇ ਵਿੱਚ ਵੀ ਵਾਧਾ ਹੋ ਚੁੱਕਿਆ ਹੈ।